Things will be taken care of. ਉਹਦੇ ਚੋਂ ਛੇ ਬਚਦੇ ਸੀਗੇ, ਜਿਨ੍ਹਾਂ ਦਾ ਕੋਈ ਨਹੀਂ ਸੀਗਾ, ਜਿਹੜਾ ਨੌਕਰੀ ਵੀ ਨਹੀਂ ਸੀ ਲੈ ਸਕਦਾ। ਉਹਨਾਂ ਨੂੰ ਮੈਂ ਅੱਠ ਹਜ਼ਾਰ ਰੁਪਇਆ ਦਿੰਦਾ ਹਰ ਮਹੀਨੇ, ਮੇਰੇ ਅਕਾਊਂਟ 'ਚੋਂ ਜਾਂਦੇ, ਮੇਰੇ ਅਕਾਊਂਟ 'ਚ ਜਾਂਦੇ।
ਨਹੀਂ, ਕੌਣ ਜਿਹੜੇ ਨੌਕਰੀ ਨਹੀਂ
ਜਿਹੜੇ ਉਹਨਾਂ ਦੇ ਵਿੱਚੋਂ ਬਹੁਤ ਹੀ ਅ, ਮਤਲਬ ਉਹਨਾਂ ਦਾ ਵਾਲੀ ਵਾਰਸ ਹੀ ਕੋਈ ਨਹੀਂ ਸੀਗਾ, ਜਿਵੇਂ ਬਜ਼ੁਰਗ ਸੀਗੇ ਪਚਵੰਜਾ ਸੱਠ ਸਾਲ ਦੇ, ਔਰ ਫੈਮਿਲੀ ਦੇ ਵਿੱਚ ਇੱਕ ਹੀ ਕਮਾਉਣ ਵਾਲਾ ਸੀਗਾ, ਉਹਦੀ ਡੈਥ ਹੋ ਗਈ ਸੀ, ਤੇ ਹੁਣ ਉਹਨਾਂ ਬਜ਼ੁਰਗਾਂ ਨੂੰ ਨਾ ਨੌਕਰੀ ਮਿਲ ਸਕਦੀ ਹੈ, ਨਾ ਕੁਝ ਹੋਰ ਸਕਦਾ, ਮਤਲਬ ਕੱਲ। ਹਾਂ, ਅੰਮ੍ਰਿਤਸਰ ਵਾਲੇ ਉਹ ਅੱਠ ਬੰਦੇ ਸੀਗੇ, ਉਹਨਾਂ ਨੂੰ ਅੱਠਾਂ ਨੂੰ ਮੈਂ ਅੱਠ ਅੱਠ ਹਜ਼ਾਰ ਰੁਪਇਆ ਦਿੰਦਾ ਆਪਣੀ ਤਨਖਾਹ ਚੋਂ। ਉਹਦੇ 'ਚ ਅੱਠ, ਦੋ ਚਲੇ ਗਏ ਨੇ, ਉਹ ਯੂਪੀ ਚਲੇ ਗਏ, they have gone to U P. ਉਹਨਾਂ ਨੂੰ ਫਿਰ ਕਿਸੇ ਨੇ ਉੱਥ- ਉੱਥੇ ਬੁਲਾ ਲਿਆ ਸੀਗਾ ਵੀ ਅਸੀਂ ਖਿਆਲ ਰੱਖਾਂਗੇ। ਉਹ ਚੋਂ ਛੇ ਅੱਜ ਵੀ ਮੇਰੀ ਕਨਸਟੀਟਿਊਂਸੀ ਦੇ ਵਿੱਚ ਨੇ ਅੰਮ੍ਰਿਤਸਰ। ਉਹਨਾਂ ਨੂੰ ਛੇਆਂ ਨੂੰ ਹਰ ਮਹੀਨੇ ਅੱਠ ਅੱਠ ਹਜ਼ਾਰ ਰੁਪਏ ਚਲੇ ਜਾਂਦੇ।
ਟ੍ਰੇਨ ਵਾਲੇ ਆ ਜਾਂ
ਟ੍ਰੇਨ ਵਾਲੇ, ਟ੍ਰੇਨ ਵਾਲੇ।
ਟ੍ਰੇਨ ਵਾਲੇ।
ਔਰ ਇਹ ਕਿਉਂਕਿ ਅਸੀਂ ਫਾਇਰ ਦੇ ਦੋ ਸੌ ਸੱਤਰ ਬੰਦੇ ਰੱਖ ਰਹੇ ਹਾਂ, ਨੌਕਰੀ ਦੇ ਰਹੇ ਹਾਂ, ਉਹਨਾਂ ਨੂੰ ਅਠੱਤੀ ਬੰਦਿਆਂ ਨੂੰ ਜਿਹੜੇ ਟ੍ਰੇਨ ਦੇ ਐਕਸੀਡੈਂਟ ਦੇ ਵਿੱਚ ਇੰਜਰ ਹੋਏ ਸੀ ਜਾਂ ਜਿਨ੍ਹਾਂ ਨੂੰ ਨੌਕਰੀਆਂ ਚਾਹੀਦੀਆਂ ਸੀ, ਜਿਨ੍ਹਾਂ ਦੇ ਪਰਿਵਾਰ ਪਰਿਵਾਰਾਂ ਨੂੰ, ਉਹਨਾਂ ਨੂੰ ਅਠੱਤੀ ਬੰਦਿਆਂ ਨੂੰ ਅਸੀਂ ਨੌਕਰੀ ਦੇ ਰਹੇ
ਸਿੱਧੂ ਸਾਹਿਬ, ਤੁਸੀਂ ਡਾਇਰੈਕਟੋਰੇਟ ਵੱਖਰਾ ਬਣਾ ਕੇ ਬਜਟ ਵੀ ਅਪਰੂਵ ਕਰਾਇਆ ਸੀ, ਪਰ ਗੱਡੀ- ਗੱਡੀ- ਗੱਡੀਆਂ ਵੀ ਲੈ ਲਈ ਸੀ, ਪਰ ਡਰਾਈਵਰ ਹੈ ਨਾ?
ਹਾਂ। ਹਾਂਜੀ। ਡਾ- ਸੁਣ, ਉਹੀ ਉਹੀ ਰਿਕਰੂਟਮੈਂਟ ਹੈ।
ਉਹੀ ਕਰ ਪੈਂਹਠ।
ਮੈਂ ਕਿਹਾ ਉਹੀ ਰਿਕਰੂਟਮੈਂਟ।
ਉਹ ਜੀ ਇਦਾਂ ਦੋ ਸੌ ਸੱਤਰ ਦੇ ਵਿੱਚ ਪੈਂਹਠ ਡਰਾਈਵਰ ਹੈਗੇ ਜੀ।
ਦੋ ਸੌ ਸੱਤਰ ਬੰਦਿਆਂ ਦੀ। ਹਾਂਜੀ, ਔਰ ਉਹਦੇ ਨਾਲ ਨਾਲ ਉਸ ਡਾਇਰੈਕਟੋਰੇਟ ਨੂੰ ਚਲਾਉਣ ਲਈ ਅਸੀਂ ਸਾਢੇ ਪੰਜ ਸੌ ਕਰੋੜ ਰੁਪਏ ਲੈ ਰਹੇ, ਪੰਜ ਸੌ ਪੰਜਾਹ ਕਰੋੜ। ਇੱਕ ਵੀ ਕੋਈ ਛੋਟੀ ਤੋਂ ਛੋਟੀ ਥਾਂ ਪੰਜਾਬ ਦੇ ਵਿੱਚ ਐਸੀ ਨਹੀਂ ਬਚੂਗੀ ਜਿੱਥੇ ਫਾਇਰ ਬ੍ਰਿਗੇਡ ਨਹੀਂ ਹੋਊ। ਔਰ ਜਿਹੜੀਆਂ ਵੱਡੀਆਂ ਜਿਹੜੀਆਂ ਦਸ ਵੱਡੀਆਂ ਕਾਰਪੋਰੇਸ਼ਨਸ ਨੇ, ਉੱਥੇ ਅੱਠ ਅੱਠ ਕਰੋੜ ਵਾਲੀ ਜਿਹੜੀ ਪੌੜੀਆਂ ਵਾਲੀ ਫਾਇਰ ਹਾਈਡ੍ਰੋਲਿਕ ਫਾਇਰ ਬ੍ਰਿਗੇਡ, ਉਹ ਅਸੀਂ ਲੈ ਰਹੇ ਹਾਂ। ਇਹ ਮਤਲਬ ਟੋਟਲ ਰਿਵੈਂਪ ਹੈ, this is the total revamp of our fire systems. ਹਾਂਜੀ, ਔਰ ਉਹਦਾ ਸਭ ਤੋਂ ਵੱਡਾ ਪ੍ਰਮਾਣ ਹੈ ਕਿ ਪਹਿਲੀ ਵਾਰ ਜਦੋਂ ਫਾਇਰ ਵੀਕ ਮਨਾਇਆ ਸੀਗਾ, ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਐਡੀ ਜਾਂਬਾਜ਼ ਲੜਾਈ ਲੜੀ ਹੈ, ਇੰਨਾ ਔਖੀਆਂ ਪਰਿਸਥਿਤੀਆਂ ਦੇ ਵਿੱਚ ਲੜਾਈ ਲੜੀ ਹੈ, ਉਹਨਾਂ ਦੀ ਐਟਲੀਸਟ ਉਹਨਾਂ ਦੀ ਥੋੜੀ ਬਹੁਤ ਪੁੱਛ ਜਿਹੜੀ ਹੋਣੀ ਚਾਹੀਦੀ ਸੀਗੀ। ਅੱਜ ਉਹ ਦਿਨ ਵਡਭਾਗਾ ਆਇਆ ਕਿ ਅੱਜ ਸਾਰੇ ਖੁਸ਼ ਨੇ। ਨਹੀਂ ਤੇ ਇਹ ਲੋਕ ਕਹਿੰਦੇ ਜੀ ਸਾਨੂੰ ਪੁੱਛਦਾ ਨਹੀਂ, ਸਾਨੂੰ ਕਿਸੇ ਨੇ ਮਿਲਿਆ ਨਹੀਂ ਜੀ, ਸਾਨੂੰ ਕੋਈ ਉਦੋਂ ਬਾਅਦ ਕਿਸੇ ਨੇ ਬਾਤ ਨਹੀਂ ਪੁੱਛੀ। ਤੇ ਅੱਜ ਤੁਸੀਂ ਇਹ ਦੇਖੋ ਕਿ ਇਹ ਜਿਹੜੀ ਫੈਸਿਲਿਟੀ ਹੈ, don't count it by a few thousand rupees, it is much more than that, much, much more than that. Uh, uh, the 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 honor personally and the honor everywhere. ਦੇਖੋ, ਹੋਮ ਮਿਨਿਸਟਰ ਅਵਾਰਡ ਦਊਗਾ, ਜਦੋਂ ਟਰੈਵਲ ਕਰਨਾ ਹੈ, ਕਾਰਡ ਦਿਖਾਓ, ਫ੍ਰੀ ਟਰੈਵਲ ਹੈ ਉਮਰ ਭਰ। ਤੁਸੀਂ ਕਿਤੇ ਏਅਰ ਇੰਡੀਆ ਜਾਣਾ, ਪਚੱਤਰ ਪਰਸੈਂਟ, ਮਤਲਬ ਜੇ ਦੋ ਹਜ਼ਾਰ ਦੀ ਟਿਕਟ ਹੈ ਤੇ ਤੁਹਾਨੂੰ ਪੰਜ ਸੌ ਚ ਮਿਲ ਜੂਗੀ ਉਹ। ਐਵੇਂ these are things ਕਿ ਉਹਨੂੰ ਅਹਿਸਾਸ ਹੁੰਦਾ ਹੈ ਕਿ ਹਾਂ, ਜੇ ਮੈਂ ਮਤਲਬ ਅ, ਮੇਰੇ ਪਰਿਵਾਰ ਚੋਂ ਕਿਸੇ ਨੇ ਜਾਨ ਦਿੱਤੀ ਤੇ ਕੋਈ ਪਿੱਛੋਂ ਇਸ ਅਹਿਸਾਸ ਨੂੰ ਰੱਖਦਾ ਹੈ ਕਿ ਉਹਨੇ ਸਾਡੇ ਲਈ ਕੁਰਬਾਨੀ ਦਿੱਤੀ ਹੈ ਔਰ ਉਹਦਾ ਕੋਈ ਪੁੱਛ-ਗਿੱਛ ਕਰਨ ਵਾਲਾ ਹੈ। ਇਹ ਅਸੀਂ ਸਿਸਟਮ ਬਣਾ ਦਿੱਤੇ ਹੈ ਐਂਡ ਇਹ ਕੋਈ ਇਹ ਨਹੀਂ ਹੈ ਵੀ ਸਾਡੀ ਸਰਕਾਰ ਰਵੇ ਜਾਂ ਨਾ ਰਵੇ, ਅਗਲੀ ਜਨਰੇਸ਼ਨ ਤੱਕ ਇਹ ਸਿਸਟਮ ਪ੍ਰਵੇਲ ਕਰਨਗੇ।
ਗੈਲੰਟਰੀ ਬਹੁਤ।
ਫੇਮਸਲੀ ਅਵਾਰਡ ਦਿੱਤਾ ਜਾਂਦਾ, ਇਹਦੀ ਫਿਰ ਜਿਹੜੇ ਪਿੱਛੇ ਬਚਦੇ ਆ, ਇੱਕ ਫੈਮਿਲੀ ਮੈਂਬਰ ਨੂੰ ਇਹ ਪਾਸ ਮਿਲਦਾ ਜਾਂ ਸਾਰਿਆਂ ਨੂੰ ਤਾਂ ਨਹੀਂ ਮਿਲਦਾ?
ਜੀ।
ਦੋ ਬੰਦੇ ਨੂੰ,
ਨਹੀਂ, ਇੱਕ ਇਹ ਇਹ ਇੱਕ ਨਹੀਂ, ਇੱਕ ਹੀ ਦੋ ਦੋ ਬੰਦਿਆਂ ਨੂੰ, ਦੋ ਬੰਦਿਆਂ।
ਦੋ ਬੰਦੇ ਨੂੰ,
That is a ਵੱਡੀ ਚੀਜ਼ ਹੈ, ਵੱਡੀ ਚੀਜ਼ ਹੈ, ਕਿਉਂਕਿ ਜੇ ਟਰੈਵਲ ਕਰਨਾ ਕਿਸੇ ਨੇ ਦੋ ਜਾਣਾ ਤੇ ਉਹਨੂੰ ਉਹਦੇ ਲਈ ਉਹ ਬਹੁਤ ਵੱਡੀ ਗੱਲ ਹੈ।
two members of the. ਸੈਕਿੰਡ ਸਰ, ਕਿਸੇ ਨੇ ਐਮਬੀਬੀਐਸ ਐਡਮਿਸ਼ਨ ਲੈਣੀ, ਆਈਆਈਟੀ ਚ ਲੈਣੀ, ਪੰਜ ਪਰਸੈਂਟ ਕੋਟਾ ਐਡਮਿਸ਼ਨ ਹੈ,
ਐਮਬੀਬੀਐਸ 'ਚ ਐਡਮਿਸ਼ਨ ਲੈਣੀ ਹੈ, ਆਈਆਈਟੀ 'ਚ ਐਡਮਿਸ਼ਨ ਲੈਣੀ ਹੈ, ਐਜੂਕੇਸ਼ਨਲ ਉਹਦੇ 'ਚ ਦੇਖ ਲਓ ਕੰਸੈਸ਼ਨ।
ਸਪੈਸ਼ਲ ਕੋਟਾ।
ਕੋਟਾ ਕੋਟਾ ਹੈ।
ਹਾਂਜੀ, ਪੰਜ ਪਰਸੈਂਟ ਕੋਟਾ ਇਹਦਾ, ਪੰਜ ਪਰਸੈਂਟ ਕੋਟੇ ਦੇ ਵਿੱਚ ਐਡਮਿਸ਼ਨ ਬੱਚੇ ਨੂੰ ਮਿਲ ਜਾਣੀ। ਹਾਂਜੀ, ਮਤਲਬ ਆ ਤੁਸੀਂ ਦੇਖ ਲਓ, ਜੇ ਤੁਸੀਂ ਇਹਨੂੰ ਉਹ ਕਰਨਾ ਹੈ ਤੇ ਉਹ ਵੀ ਕਰ ਸਕਦੇ।
ਮੈਂ ਮੈਂ ਸੈਂਡ ਕਰ ਦੂੰਗਾ।
ਹਾਂਜੀ, ਤੁਸੀਂ ਸੈਂਡ ਕਰ ਦੇਗਾ ਬੇਟਾ।
ਮੈਂ ਕਰ
ਪਰ for me it is a personal triumph in the sense ਕਿ ਜੇ ਅਸੀਂ ਦੱਸਦੇ ਹੀ ਨਾ, ਅਸੀਂ ਭੇਜਦੇ ਹੀ ਨਾ, ਤੇ ਕਿਹਨੇ ਦੇਣੇ ਸੀ? ਇਹ ਪਿਛਲੇ ਮਤਲਬ ਸੱਤਰ ਸਾਲਾਂ 'ਚ ਕਿਸੇ ਨੇ ਭੇਜੇ ਹੀ ਨਹੀਂ, ਨਾ ਹੀ ਨਹੀਂ ਭੇਜੇ, ਤਾਂ ਹੀ ਤੇ ਮਿਲੇ ਨਹੀਂ ਅੱਜ ਤੱਕ। ਇਹ ਪੰਜਾਬ 'ਚ ਪਹਿਲੀ ਵਾਰ ਹੋਇਆ ਕਿ gallantry awards have been given to a state government first time. That is why I said ਕਿ ਵੱਡੀ ਗੱਲ ਹੈ, ਬਹੁਤ ਵੱਡੀ ਗੱਲ, ਕਿਉਂਕਿ ਮਤਲਬ ਜਵਾਕ ਰੋਂਦਾ ਨਹੀਂ ਤੇ ਮਾਂ ਦੁੱਧ ਨਹੀਂ ਪਿਆਉਂਦੀ। ਜੇ ਕੋਈ ਦੱਸਦਾ ਹੀ ਨਹੀਂ ਕਿ ਭਾਈ ਐਡੇ, ਇਹ ਨਹੀਂ ਹੈ ਵੀ ਇਹੋ ਜਿਹੀਆਂ ਕੁਰਬਾਨੀਆਂ ਪਹਿਲਾਂ ਨਹੀਂ ਹੋਈਆਂ ਭਾਈ।
ਸਿੱਧੂ ਸਾਹਿਬ, ਇਹ ਤੋਂ ਥੋੜਾ ਜਿਹਾ ਹਟ ਕੇ ਭੈਣ ਜੀ ਵਾਲੀ ਕੋਈ ਗੱਲ ਕਰਨੀ, ਦਿੱਲੀ ਵਾਲੀ,
ਕਿਹੜੀ ਕਿਹੜੀ? ਨਹੀਂ ਨਹੀਂ, ਉਹ ਇੱਥੇ ਨਹੀਂ ਹੈ, ਬਣਦਾ ਨਹੀਂ, ਇਹ ਇਹ ਸਿਰਫ ਇਸੇ ਤੇ।
लेकिन सर, फैसला सर, कांग्रेस का इंटरनल फैसला और हल्ला बीजेपी में मच गया।
ਉਹ ਵੀ ਬੜੀ ਅੱਛੀ,
बीजेपी के एक मिनिस्टर ने बड़ा चीप रिमार्क किया सर, उन्होंने बहुत सुंदर है इसलिए
ਉਹ ਬੜੀ
ਨਹੀਂ ਨਹੀਂ ਯਾਰ, ਇਹ ਇਹ I do
उनको लाया।
achievement ਹੈ।
बट सर, आपको लगता नहीं उनको बेवजह वो उनको क्या problem?
ਦੇਖੋ ਮੇਰੀ ਗੱਲ ਇੱਕ Sir, this will be a separate. Yeah, this will this will I will I think this this will have to be dealt separately. आप मुझे पूछिए, मैं आपको शाम को टाइम दे देना, पर यहाँ नहीं यार, ये ये मतलब इस जगह पे नहीं, ब्रदर प्लीज अंडरस्टैंड।
ਤੁਸੀਂ ਹੁਣ ਕਿੱਥੇ ਜਾਣਾ? ਘਰ ਜਾਣਾ?
हाँ जी, ਮੈਂ
ਘਰ ਜਾਣਾ?
ਛੱਬੀ ਜਨਵਰੀ।
ਛੱਬੀ ਜਨਵਰੀ ਛੱਬੀ ਜਨਵਰੀ ਦਾ ਝੰਡਾ ਚੜਾਉਣਾ ਸਵੇਰੇ, ਉਦੋਂ ਬਾਅਦ ਸ਼ਾਇਦ ਜੀਂਦ ਜਾਣਾ
सर, एक क्वेश्चन है इसी से। सिद्धू साहब,
ਉਹ ਤਾਂ ਸ਼ਾਮ ਤੱਕ।
सिद्धू साहब, एक क्वेश्चन है सर।
जी।
जितने आपके बड़े, जैसे डेरा बस्सी है, जीरकपुर है, लुधियाना, वहां पर भी हाई राइज बिल्डिंग काफी बढ़ गई है, तो ये लिफ्ट लेने का इसी से जोड़ के देखा आपने?
ऐसा है जी कि इस बात पे भी मैं आज I will refrain from commenting, but the situation is very simple कि हमने जब मैं चेकिंग के लिए भी गया था तो I was told by the honourable Chief Minister कि जब तक ये पॉलिसी नहीं आ जाती तब तक you avoid it, right. कुछ में रिजेंटमेंट भी थी क्योंकि है तो इलीगल ना। अब हमने एक कमेटी बना दी है, कोई भी ऑफिसर अगर किसी से पांच पैसे भी लेता है, there are five numbers that we have released. ਪੰਜ ਬੰਦਿਆਂ ਦੀ ਡਿਊਟੀ ਲਾਈ ਹੈ, ਕਿਸੇ ਤੋਂ ਕੋਈ ਪੰਜੀ ਮੰਗਦਾ ਕਿ ਜੀ ਭਾਈ ਸਟੇਟ ਦੇ ਟ੍ਰੈਜਰੀ ਦੇ ਵਿੱਚ ਪੈਸੇ ਜਮ੍ਹਾਂ ਨਾ ਕਰਾ ਤੇ ਸਾਨੂੰ ਦੇ ਦੇ ਪੰਜ ਤੇ ਅਸੀਂ ਸਾਂਭ ਲਵਾਂਗੇ, ਤੇ ਉਸੇ ਵਕਤ ਡਿਸਮਿਸਲ ਹੈ। ਔਰ ਉਹ ਪੰਜ ਨੰਬਰ ਰਿਲੀਜ਼ ਹੋਣੇ ਨੇ, ਉਹ ਕਮੇਟੀ ਬਣ ਚੁੱਕੀ ਹੈ, ਉਹਦੇ ਵਿੱਚ ਪੰਜ ਬਹੁਤ ਚੰਗੇ ਬੰਦਿਆਂ ਨੂੰ ਅਸੀਂ ਇਹ ਜ਼ਿੰਮੇਵਾਰੀ ਦਿੱਤੀ ਹੈ। ਨਹੀਂ ਤੇ ਹੋ ਕੀ ਰਿਹਾ, ਪਹਿਲਾਂ ਵੀ ਕੀ ਹੁੰਦਾ ਰਿਹਾ ਕਿ ਬਿਲਡਿੰਗ ਕੋਈ ਪਿੰਨ ਤੇ ਹੈ ਨਹੀਂ, ਜਿਹੜਾ ਤੂੜੀ ਦੇ ਕੁੱਪ 'ਚ ਕੋਈ ਛੁਪਾ ਗਿਆ, ਉਹ ਐਡੀ ਵੱਡੀ ਬਿਲਡਿੰਗ ਹੈ, ਸਭ ਨੂੰ ਦਿਖਦੀ ਹੈ, ਰਾਈਟ। ਉਹ ਕਹਿੰਦਾ ਵੀ ਮੈਨੂੰ ਦੋ ਚਾਰ ਲੱਖ ਰੁਪਏ ਦੇ ਦੇ, ਚਲ ਵੀਹ ਲੱਖ ਨਾ ਦੇ।
ਤੇ ਸਟੇਟ ਨੂੰ ਕੁਝ ਮਿਲਦਾ ਨਹੀਂ। So therefore we are taking those actions. ਇਹ ਸੱਠ ਸੱਤਰ ਸਾਲ ਦੀਆਂ ਜਿਹੜੀਆਂ ਕੁਰੀਤੀਆਂ ਨੇ, ਕੋਈ ਇਹ ਤੇ ਹੈ ਨਹੀਂ ਵੀ ਦੋ ਦਿਨਾਂ ਚਲੀਆਂ ਜਾਣੀਆਂ, but systems are in place. ਅੱਜ ਕੋਈ ਨਕਸ਼ਾ ਇਹੋ ਜਿਹਾ ਨਹੀਂ, ਕੋਈ ਵੀ ਨਕਸ਼ਾ ਇਹੋ ਜਿਹਾ ਨਹੀਂ ਜਿਹੜਾ ਆਨਲਾਈਨ ਨਹੀਂ।
ਜਿਹੜੀਆਂ ਇਲੀਗਲ ਹੈ, ਹੁਣ ਡਿਮੋਲਿਸ਼ਿੰਗ ਜਿਹੜੀ ਆ, ਉਹ ਰੋਕ ਦਿੱਤੀ ਹੈ?
ਨਹੀਂ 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 ਡਿਮੋਲਿਸ਼ਿੰਗ ਪਹਿਲਾਂ ਵੀ ਕੋਈ ਉਹ ਨਹੀਂ ਸੀਗਾ, ਲੇਕਿਨ ਜਿਹੜੀਆਂ ਜਿਹੜੀਆਂ ਬਿਲਡਿੰਗਾਂ ਬਣੀਆਂ ਨੇ, ਉਹ ਉਹਨਾਂ ਨੂੰ ਅਸੀਂ ਟਾਈਮ ਦਿੱਤਾ ਵੀ ਜਾਂ ਤੇ ਤੁਸੀਂ ਇਹਨੂੰ ਇਹਦੀ ਕੰਪਾਊਂਡਿੰਗ ਕਰਾ ਲਓ ਤੇ ਜਾਂ ਫਿਰ ਐਕਸ਼ਨ ਫੇਸ ਕਰ ਲਓ। ਵਨ ਟਾਈਮ ਸੈਟਲਮੈਂਟ ਹੈ। ਵਨ ਟਾਈਮ ਸੈਟਲਮੈਂਟ ਦਾ ਮਤਲਬ ਹੀ ਇਹ ਹੈ ਕਿ ਬਾਰ-ਬਾਰ ਨਹੀਂ ਆਉਣੀ ਇਹ ਇਹ ਇੱਕੋ ਵਾਰ ਆਉਣੀ ਹੈ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਵਾਂਗੂ ਇਹ ਨਹੀਂ ਹੈ ਵੀ ਦੋ ਹਜ਼ਾਰ ਸੱਤ ਚ ਵੀ ਆ ਗਈ, ਫਿਰ ਦੁਬਾਰਾ ਦੋ ਹਜ਼ਾਰ ਗਿਆਰਾਂ ਚ ਵੀ ਆ ਗਈ ਤੇ ਫਲਾਨੀ ਟਾਈਮ ਤੇ ਵੀ ਆ ਗਈ, ਛੇ ਵਾਰ ਆ ਗਈ, ਫਿਰ ਵਨ ਟਾਈਮ ਸੈਟਲਮੈਂਟ ਨਹੀਂ ਹੈ। ਫਿਰ ਜਿਹੜੀਆਂ ਬਿਲਡਿੰਗਾਂ ਇਸ ਸਮੇਂ ਤੋਂ ਬਾਅਦ ਬਣਨਗੀਆਂ, ਉਹਦੇ 'ਚ ਦੋ ਚੀਜ਼ਾਂ ਨੇ, ਸਾਨੂੰ ਬਿਜਲੀ ਦਾ ਬਿੱਲ ਪਤਾ ਲੱਗ ਜਾਣਾ ਤੇ ਅਸੀਂ ਸੈਟਲਾਈਟ ਮੈਪਿੰਗ ਕਰਾਈ, ਜਿਹੜੀ ਕਦੇ ਨਹੀਂ ਹੋਈ ਸੀ ਅੱਜ ਤੱਕ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਲੁਧਿਆਣੇ ਮੈਂ ਪੁੱਛਿਆ ਸੀਗਾ ਵੀ ਕਿੰਨਿਆਂ ਤੋਂ ਪ੍ਰਾਪਰਟੀ ਟੈਕਸ ਲੈਂਦੇ ਹੋ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਨੱਬੇ ਹਜ਼ਾਰ ਤੋਂ। ਜਦੋਂ ਉਹ ਸੈਟਲਾਈਟ ਮੈਪਿੰਗ ਕਰਾਈ ਤੇ ਚਾਰ ਲੱਖ ਵੀਹ ਹਜ਼ਾਰ ਮਕਾਨ ਸੀ। ਸੋ ਇਮੇਜਿਨ ਕਰੋ ਕਿ ਤਿੰਨ ਲੱਖ ਚਾਲੀ ਹਜ਼ਾਰ ਦਾ ਪੈਸਾ ਕਿੱਥੇ ਜਾ ਰਿਹਾ ਸੀ।
ਅੱਛਾ, how how many have come for compounding their?
No, that we will know very soon, because ਇਹਦੇ ਤਿੰਨ ਮਹੀਨੇ ਦਾ ਟਾਈਮ ਹੁੰਦਾ ਹੈ, ਜਿਹਦੇ 'ਚ ਤੁਸੀਂ ਪ੍ਰੋਪਰ ਨੋਟੀਫਾਈ ਹੋ ਗਿਆ ਜੀ।
When is that ending?
ਹਾਂਜੀ, ਉਹ ਟਾਈਮ ਤੁਹਾਨੂੰ ਦੱਸ ਦਿਆਂ ਕਦੋਂ ਤੱਕ ਟਾਈਮ ਹੈ ਬਈ।
ਕਦੋਂ ਤੱਕ ਉਹ ਟਾਈਮ ਹੈ ਜੀ?
ਕਮੇਟੀ ਚ ਪੰਜ ਮੈਂਬਰ ਕਿਹੜੇ ਨੇ?
ਨੋਟੀਫਾਈ ਹੋਣੀ
ਨੋ, ਨੋਟੀਫਾਈ ਹੋਣਾ ਹਾਲੇ, ਨੋਟੀਫਾਈ ਹੋਣਾ, ਕਿਉਂਕਿ ਉਹ ਉਹ ਉੱਥੋਂ ਸੀਐਮ ਸਾਹਿਬ ਕਰਾਉਂਦੇ ਹੁੰਦੇ ਆ, ਸੀਐਮ ਸਾਹਿਬ, ਸੀਐਮ ਸੀਐਮ ਕਰਦਾ ਹੁੰਦਾ
ਹਾਂਜੀ ਹਾਂਜੀ
ਪੰਜ ਪੰਜ ਮੈਂਬਰ ਕਮੇਟੀ ਦੇ ਹੈ ਕਿਹੜੇ?
ਕਿਹੜੇ, ਉਹ ਤੁਹਾਨੂੰ ਦੱਸ ਦਿੰਨੇ ਆ, ਮਤਲਬ ਨਾਂ ਦੇ ਦੇ ਯਾਰ, ਤਿੰਨ ਚਾਰਾਂ ਦੇ ਨਾਂ ਬਾਅਦ ਚ ਦੇ ਦਿੰਨੇ, ਚਲੋ ਕੋਈ ਗੱਲ।
ਉਹ ਦੱਸ ਦਾਂਗੇ ਬਾਈ ਦੱਸ ਬਾਈ ਬਾਈ ਦੱਸ।
ਸਰ, ਅੱਜ ਇੱਕ ਹਾਈ ਕੋਰਟ ਨੇ ਬੜੀ ਇੰਪੋਰਟੈਂਟ ਐਸਆਈਟੀ ਵਾਲੇ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਇਹ ਸਾਰੇ ਮਾਮਲੇ ਜਿਹੜੇ ਬਰਗਾੜੀ ਵਾਲਾ, ਐਸਆਈਟੀ ਇੰਡੀਪੈਂਡੈਂਟ, ਪਾਰਦਰਸ਼ੀ, ਅ, ਬਾਕੀ ਉਹਨਾਂ ਨੇ ਖਾਰਜ ਕਰਤੀਆਂ ਜੋ ਪੁਲਿਸ ਵਾਲਿਆਂ ਦੇ ਖਿਲਾਫ ਸੀ, ਪਰ
ਮੇਰੀ ਇੱਕ ਗੱਲ ਨੂੰ ਸੁਣ ਮਿੱਤਰਾ, ਹੁਣ ਕੋਰਟ ਨਾਲ ਕੌਣ ਕਹੂ? ਕੋਰਟ ਦਾ ਜਿਹੜਾ ਫੈਸਲਾ ਹੈ, you submit to the majesty of law, we all do. ਉਹ ਕੋਈ ਇਹ ਕੋਈ ਇਹ ਤੇ ਕੋਈ ਹੈ ਨਹੀਂ ਨਾ ਫੱਟਦੇ ਨੇ ਕੰਟੈਂਪਟ ਹੋਊ। You submit to the majesty of law. It is a norm which everybody, every citizen in India will have to follow. ਉਹਦੇ ਤਾਂ ਮਤਲਬ ਤੁਸੀਂ ਚਾਹੇ ਜਿੰਨੀ ਮਰਜ਼ੀ ਰਿਜ਼ੈਂਟਮੈਂਟ ਸ਼ੋ ਕਰੋ, ਤੁਹਾਨੂੰ ਕਰਨਾ ਪਊ, ਤੁਹਾਨੂੰ ਮੰਨਣਾ ਪਊ। ਤੇ ਜੇ ਕੋਰਟ ਦਾ ਆਰਡਰ ਹੈ ਤੇ ਕੋਰਟ ਦੇ ਆਰਡਰ ਦੇ ਉੱਤੇ ਕੀ ਕੋਈ ਗੱਲ ਹੀ ਨਹੀਂ, ਸਬ ਜੂਡਿਸ ਚੀਜ਼ ਦੇ ਉੱਤੇ ਕੋਈ ਗੱਲ ਨਹੀਂ ਕਰ ਸਕਦਾ ਤੇ ਉਹਦੇ ਤੇ ਕਿਉਂ ਗੱਲ ਕਰੂਗਾ ਕੋਈ?
ਸਿੱਧੂ ਸਾਹਿਬ, ਤੁਸੀਂ ਹੱਕ ਹਾਂ ਦਾ ਨਾਰਾ ਮਾਰਿਆ ਸੀ ਕੁਲਵੀਰ ਜੀਰਾ ਦੇ ਪੱਖ 'ਚ, ਉਹਨਾਂ ਨੂੰ ਅੱਜ ਬਹਾਲ ਕਰ ਦਿੱਤਾ ਗਿਆ।
ਦੇਖੋ ਜੀ, ਮੈਂ ਤੇ ਇੱਕੋ ਹੀ ਨਾਰਾ ਮਾਰਿਆ ਸੀ, ਹਜ਼ਾਰ ਦੇ ਉੱਤੇ ਜਿੱਤਣ ਵਾਲਾ ਐਮਐਲਏ ਹੈ, ਦੋ ਲੱਖ ਬੰਦਿਆਂ ਦੀ ਆਵਾਜ਼ ਹੈ, ਸਾਡੇ ਛੋਟੇ ਭਾਈ ਵਰਗਾ, ਉਹਨੂੰ ਇੱਜ਼ਤ ਅਸੀਂ ਦੇਣੀ ਦੇਣੀ ਹੈ। ਔਰ ਐਮਐਲਏ ਨੂੰ ਇੱਜ਼ਤ ਨਹੀਂ ਮਿਲਦੀ, ਐਮਐਲਏ ਦੇ ਪਿੱਛੇ ਜਿਹੜੇ ਦੋ ਲੱਖ ਬੰਦੇ ਖੜੇ ਹੁੰਦੇ ਆ, ਉਹਦਾ ਸੁਣਨਾ ਚਾਹੀਦਾ, ਸੁਣਿਆ। ਔਰ ਮੈਂ ਇਹ ਵੀ ਕਿਹਾ ਸੀਗਾ ਵੀ ਸਾਡੇ ਸਰਪ੍ਰਸਤ ਜਿਹੜੇ ਨੇ ਇਸ ਗੱਲ ਨੂੰ ਸੁਲਝਾ ਦੇਣਗੇ, ਚਾਰ ਦੀਵਾਰੀ ਦੇ ਵਿੱਚ ਸੁਲਝਾ ਦੇਣਗੇ। ਅਸੀਂ we don't wash dirty linen in public, ਅਸੀਂ ਪ੍ਰੈਸ ਦੇ ਥਰੂ ਨਹੀਂ ਸੁਲਝਾਵਾਂਗੇ। ਉਹ ਸੁਲਝ ਗਈ ਹੈ ਔਰ ਜੋ ਮੈਂ ਕਿਹਾ ਸੀ ਉਹ ਬਿਲਕੁਲ ਸੱਚ ਹੋਇਆ ਗੱਲ। ਹੁਣ ਦੇਖੋ, ਇਹ ਤੇ ਰੱਬ ਦੀ ਮਿਹਰ ਹੈ, ਗੱਲ ਨਹੀਂ ਸਮਝਿਆ। ਹੋਰ ਦੱਸੋ।
ਸਿੱਧੂ ਸਾਹਿਬ, ਇੱਕ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਡੇ ਵੇਲੇ ਜਿਹੜਾ ਕੰਮਕਾਰ ਕੀਤਾ ਸੀ, ਉਹਦੀ ਸੰਭਾਲ ਨੂੰ ਨਾ ਕਰਦੇ ਹੋਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ,
ਕਿ ਤੁਸੀਂ ਇੰਨਾ ਚੰਗਾ ਕੰਮ ਕਾਰ ਕੀਤਾ ਵੀ ਸੱਤ ਇਲੈਕਸ਼ਨ ਤੁਸੀਂ ਹਾਰ ਗਏ ਤੇ ਮੋਢੀ ਪਰਨੇ ਹੋ ਗਏ, ਤੇ ਤੁਹਾਡੇ ਜਿਹੜੇ ਆਪਦੇ ਬੰਦੇ ਨੇ ਬ੍ਰਹਮਪੁਰਾ ਸਾਹਿਬ, ਉਹੀ ਗੱਲ ਪਰਨੇ ਕਰੀ ਜਾਂਦੇ ਤੁਹਾਨੂੰ।
ਕਹਿੰਦੇ ਬੀਆਰਟੀਸੀ ਪ੍ਰੋਜੈਕਟ ਜਿਹੜਾ,
ਕਹਿ ਮਿੱਤਰਾ, ਪਹਿਲਾਂ ਇਲੈਕਸ਼ਨ ਤੇ ਜਿੱਤ ਇੱਕ ਗੱਲ ਤੇ ਫੇਰ ਕਰੀ। ਪੋਲ ਖੋਲ ਖੋਰੀ ਜਾਂਦੇ, ਜਿਵੇਂ ਖੁੱਦੋ ਦੇ ਤੋਪੇ ਨਹੀਂ ਉਧੜਦੇ ਹੁੰਦੇ, ਤੋਪੇ ਤੇ ਉਧੜੇ ਪਏ ਆ ਤੇਰੇ ਕਹਿ ਹੈਂ, ਤੇ ਤੂੰ ਗੱਲ ਕੀ ਕਰਦਾ?
ਸਰ, ਅੰਮ੍ਰਿਤਸਰ ਸ਼ਹਿਰ ਦਾ ਹਵਾਲਾ ਦਿੱਤਾ ਉਹਨਾਂ ਨੇ, ਕਿਹਾ ਕਿ ਹੈਰੀਟੇਜ ਸਟਰੀਟ, ਕਹਿੰਦੇ ਸਾਡੀ ਸਰਕਾਰ ਆਊਗੀ ਸਭ ਤੋਂ ਸੋਹਣਾ ਦੇਸ਼ ਤੋਂ।
ਹਾਂਜੀ, ਹੁਣ ਕਹਿ ਉਹਨੂੰ ਐ ਕਹਿ, ਉਹਨੂੰ ਐ ਕਹਿ ਕਿ ਤੁਹਾਡੀ ਸਰਕਾਰ ਸੁਪਨਿਆਂ 'ਚ ਹੀ ਆਊ, ਸੁਪਨੇ ਲੈ ਕੇ ਮੁੰਗੇਰੀ ਲਾਲ। ਹਾਂ ਹਾਂ, ਕਹਿ ਸੁਪਨੇ ਲੈ, ਅੱਠ ਇਲੈਕਸ਼ਨ ਠੁਕਿਆ, ਅਗਲਾ ਠੁਕਣ ਨੂੰ ਤਿਆਰ ਹੈ।
ਸਾਰਿਆਂ ਲਈ ਜਿਹੜਾ ਲੰਚ ਹੈ, ਲੰਚ ਤਿਆਰ ਹੈ, ਲੰਚ ਕਰਕੇ ਜਾਣਾ ਸਾਰਿਆਂ ਨੇ।
ਹਾਂ।
Lunch lunch sir ਇਹਨਾਂ ਦਾ ਕਰ ਰਹੇ ਹੋ। ਲੰਚ।